ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਮਹਾਰਾਜਾ ਰਣਜੀਤ ਸਿੰਘ ਬਾਰੇ ਜੋ ਇੱਕ ਲੰਮੀ ਵਿਚਾਰ ਲੜੀ ਸ਼ੁਰੂ ਕੀਤੀ ਹੋਈ ਹੈ, ਉਹਦਾ ਅਗਲਾ ਭਾਗ ਆਪਾਂ ਸ਼ੁਰੂ ਕਰ ਰਹੇ ਹਾਂ, ਜਿਹਦੇ ਵਿੱਚ ਇਕੱਲੇ ਇਕੱਲੇ ਵਿਅਕਤੀ ਦੇ ਨਾਮ ਲੈ ਕੇ ਮੈਂ ਉਹਦਾ ਐਡਰੈਸ ਅਤੇ ਉਹਦੇ ਮਾਤਾ ਪਿਤਾ ਦਾ ਨਾਮ, ਉਹਦੇ ਕੀਤੇ ਹੋਏ ਸੰਖੇਪ ਜਿਹੇ ਕੰਮ, ਇਹਨਾਂ ਬਾਰੇ ਜਾਣਕਾਰੀ ਦਿਆਂਗਾ ਕਿ ਕਿੰਨੇ ਲੋਕ ਵਿਦਵਾਨ, ਬਹਾਦਰ, ਰਾਜਨੇਤਾ ਅਤੇ ਹੋਰ ਵੱਡੀਆਂ ਪੋਸਟਾਂ 'ਤੇ ਕੰਮ ਕਰਨ ਵਾਲੇ ਉਹ ਕਿਹੜੇ ਲੋਕ ਸਨ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਇਲਾਕੇ, ਜਿਹਦੇ ਵਿੱਚ ਉਹਨੇ ਰਾਜ ਸਥਾਪਿਤ ਕੀਤਾ ਸੀ, ਅਮਨ ਸ਼ਾਂਤੀ ਲਿਆਂਦੀ ਸੀ, ਉਸ ਇਲਾਕੇ ਦੇ ਵਿੱਚ ਕਿਹੜੇ ਕਿਹੜੇ ਲੋਕ ਪੈਦਾ ਹੋਏ ਨੇ। ਪਹਿਲੀ ਗੱਲ ਤਾਂ ਮਹਾਰਾਜਾ ਰਣਜੀਤ ਸਿੰਘ, ਪਿਤਾ ਇਹਨਾਂ ਦੇ ਸਰਦਾਰ ਮਹਾਂ ਸਿੰਘ, ਦਾਦਾ ਇਹਨਾਂ ਦੇ ਸਰਦਾਰ ਚੜ੍ਹਤ ਸਿੰਘ। ਇਹਨਾਂ ਦਾ ਜਨਮ ਗੁਜਰਾਂਵਾਲਾ ਵਿਖੇ ਹੋਇਆ ਸੀ, ਜਿਹੜਾ ਕਿ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਹੀ ਹੈ। ਇਸ ਸੂਰਬੀਰ ਨੇ ਪੰਜਾਬ ਦੀ ਹੋਣੀ ਬਦਲ ਦਿੱਤੀ, ਸਿੱਖਾਂ ਨੂੰ ਰਾਜ ਤਖਤ ਦੇ ਮਾਲਕ ਬਣਾ ਦਿੱਤਾ, ਹਿੰਦੂ ਮੁਸਲਮਾਨਾਂ ਨੂੰ ਸ਼ਾਂਤੀ ਨਾਲ ਜ਼ਿੰਦਗੀ ਜਿਉਣ ਦਾ ਅਵਸਰ ਦਿੱਤਾ, 50 ਸਾਲ ਤੱਕ ਅੰਗਰੇਜ਼ਾਂ ਨੂੰ ਪੰਜਾਬ ਵਿੱਚ ਦਾਖਲ ਨਾ ਹੋਣ ਦਿੱਤਾ। ਮਹਾਰਾਜਾ ਰਣਜੀਤ ਸਿੰਘ ਬਾਰੇ ਬਹੁਤ ਕਿਤਾਬਾਂ ਛਪ ਚੁੱਕੀਆਂ ਹਨ, ਪਰ ਅਜੇ ਵੀ ਉਸ ਦੀ ਜ਼ਿੰਦਗੀ ਦੇ, ਉਸ ਦੇ ਰਾਜ ਦੇ ਬਹੁਤ ਸਾਰੇ ਪੱਖ ਅਣਵੇਖੇ ਪਏ ਹਨ। ਉਹ ਇੱਕੋ ਇੱਕ ਯੋਧਾ ਹੋਇਆ ਹੈ ਜਿਸ ਨੂੰ ਪੰਜਾਬ ਦਾ ਸ਼ੇਰੇ ਪੰਜਾਬ ਕਿਹਾ ਜਾਂਦਾ ਹੈ ਅਤੇ ਹਿੰਦੂਆਂ ਨੇ ਵੀ, ਮੁਸਲਮਾਨਾਂ ਨੇ ਵੀ, ਗੋਰਿਆਂ ਨੇ ਵੀ ਉਹਦੀ ਬੇਅੰਤ ਪ੍ਰਸ਼ੰਸਾ ਦੇ ਵਿੱਚ ਕਹਾਣੀਆਂ, ਲੇਖ ਅਤੇ ਕਵਿਤਾਵਾਂ, ਕਿਤਾਬਾਂ ਬਹੁਤ ਲਿਖੀਆਂ ਨੇ, ਜਿਹੜੀਆਂ ਕਿ ਪੜ੍ਹੀਆਂ ਜਾ ਸਕਦੀਆਂ ਨੇ। ਨੰਬਰ 1 ਤੁਹਾਡੇ ਨਾਲ ਮੈਂ ਸਾਂਝਾ ਕੀਤਾ ਕਿ ਮਹਾਰਾਜਾ ਰਣਜੀਤ ਸਿੰਘ ਦਾ ਵੀ ਉਸੇ ਮਾਹੌਲ 'ਚ, ਉੱਧਰਲੇ ਇਲਾਕਿਆਂ 'ਚ, ਕਿਉਂਕਿ ਇਹਨਾਂ ਦੇ ਵੱਡੇ ਵਡੇਰਿਆਂ ਨੇ ਬੜੇ ਲੰਮੇ ਸਮੇਂ ਤੋਂ ਉੱਧਰ ਮਾਹੌਲ ਦੀ ਸਿਰਜਣਾ ਸ਼ੁਰੂ ਕਰ ਦਿੱਤੀ ਸੀ ਅਤੇ ਉਸੇ ਮਾਹੌਲ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਪੈਦਾ ਹੋਇਆ ਸੀ। ਅਤੇ ਇਹ ਯੋਧਾ ਜਿਹੜਾ ਕਿੱਥੋਂ ਤੱਕ ਪਹੁੰਚ ਗਿਆ, ਇਹ ਆਪਾਂ ਹੁਣ ਲਗਭਗ ਇੱਕ ਇੱਕ ਕਰਕੇ ਵਿਚਾਰਾਂਗੇ। ਇਹਦਾ ਸਮਾਂ ਸੀ 1780 ਤੋਂ ਲੈ ਕੇ 1839 ਤੱਕ। ਹੁਣ ਆਪਾਂ ਨੰਬਰ 1, ਯਾਨੀ ਕਿ 1, 2, 3 ਇਸ ਤਰ੍ਹਾਂ ਅੱਗੇ ਲੈ ਰਹੇ ਹਾਂ। ਪ੍ਰਿੰਸੀਪਲ ਸਤਬੀਰ ਸਿੰਘ, ਇਸ ਦਾ ਪਿਤਾ ਸਰਦਾਰ ਹਰਨਾਮ ਸਿੰਘ, ਜ਼ਿਲ੍ਹਾ ਜੇਹਲਮ ਪਾਕਿਸਤਾਨ ਵਿੱਚ ਜਨਮਿਆ। ਇਸ ਨੇ ਕਾਫੀ ਸਾਰੀਆਂ ਕਿਤਾਬਾਂ ਲਿਖੀਆਂ ਹਨ। ਕਾਲਜਾਂ ਵਿੱਚ ਪ੍ਰੋਫੈਸਰ ਅਤੇ ਪ੍ਰਿੰਸੀਪਲ ਵੀ ਰਿਹਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਲਾਹਕਾਰ ਵੀ ਬਹੁਤ ਲੰਮੇ ਸਮੇਂ ਤੱਕ ਰਿਹਾ ਹੈ। ਲੰਮੇ ਸਮੇਂ ਤੱਕ ਲਿਖ ਕੇ ਅਤੇ ਬੋਲ ਕੇ ਪ੍ਰਚਾਰ ਕਰਦਾ ਰਿਹਾ ਹੈ। ਇਹ ਵੀ ਉਸੇ ਇਲਾਕੇ 'ਚ ਪੈਦਾ ਹੋਇਆ ਸੀ। ਇਸ ਦਾ ਸਮਾਂ ਹੈ 1932 ਤੋਂ ਲੈ ਕੇ 1994 ਤੱਕ। ਨੰਬਰ 2 ਸਰਦਾਰ ਸਰਦੂਲ ਸਿੰਘ ਕਵੀਸਰ, ਪਿਤਾ ਸਰਦਾਰ ਕਿਰਪਾਲ ਸਿੰਘ, ਜਨਮ ਅੰਮ੍ਰਿਤਸਰ ਵਿੱਚ। ਸਰਦੂਲ ਸਿੰਘ ਨੇ ਰਾਜਨੀਤੀ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ, ਬਹੁਤ ਸਾਰੀਆਂ ਕੈਦਾਂ ਕੱਟੀਆਂ, ਮੋਰਚੇ ਲਾਏ, ਸਿੱਖ ਧਰਮ ਬਾਰੇ ਕਿਤਾਬਾਂ ਲਿਖੀਆਂ। ਇਹ ਵੀ ਬਹੁਤ ਵੱਡਾ ਵਿਦਵਾਨ ਅਤੇ ਕ੍ਰਾਂਤੀਕਾਰੀ ਯੋਧਾ ਹੋਇਆ। ਇਹਦਾ ਸਮਾਂ ਸੀ 1886 ਤੋਂ ਲੈ ਕੇ 1963 ਤੱਕ, ਭਾਵ ਕਿ ਇਹ ਵੀ ਉਸੇ ਇਲਾਕੇ 'ਚ, ਅੰਮ੍ਰਿਤਸਰ ਦਾ ਇਲਾਕਾ ਵੀ ਇਹ ਮਹਾਰਾਜਾ ਰਣਜੀਤ ਸਿੰਘ ਦੇ ਅਧੀਨ ਸੀ। ਭਾਵ ਕਿ ਸਤਲੁਜ ਤੱਕ ਦੀ ਸੰਧੀ ਰਣਜੀਤ ਸਿੰਘ ਨੇ ਤੇ ਅੰਗਰੇਜ਼ਾਂ ਨੇ ਕਰ ਲਈ ਸੀ ਵੀ ਉਧਰ ਅੰਗਰੇਜ਼ ਨਹੀਂ ਜਾਣਗੇ ਤੇ ਇੱਧਰ ਦਿੱਲੀ ਵਾਲੇ ਪਾਸੇ ਸਤਲੁਜ ਤੋਂ ਪਾਰ ਰਣਜੀਤ ਸਿੰਘ ਨਹੀਂ ਆਵੇਗਾ। ਨੰਬਰ 3, ਪ੍ਰੋਫੈਸਰ ਸਾਹਿਬ ਸਿੰਘ। ਇਹਨਾਂ ਦੇ ਪਿਤਾ ਭਾਈ ਹੀਰਾਨੰਦ, ਪਿੰਡ ਫੱਤੇਵਾਲੀ, ਜ਼ਿਲ੍ਹਾ ਸਿਆਲਕੋਟ। ਇਹ ਉੱਚ ਕੋਟੀ ਦਾ ਵਿਦਵਾਨ ਸੀ। 10 ਗੁਰੂਆਂ ਦਾ ਜੀਵਨ ਇਤਿਹਾਸ ਲਿਖਿਆ, 10 ਭਾਗਾਂ ਵਿੱਚ ਗੁਰਬਾਣੀ ਦੇ ਅਰਥ ਕੀਤੇ, ਗੁਰਬਾਣੀ ਵਿਆਕਰਣ ਬਾਰੇ ਨਵੇਕਲੀ ਖੋਜ ਕੀਤੀ, ਸਿੱਖ ਸੱਭਿਆਚਾਰ ਬਾਰੇ ਕਿਤਾਬਾਂ ਲਿਖੀਆਂ। ਖਾਲਸਾ ਕਾਲਜ ਅੰਮ੍ਰਿਤਸਰ ਵਿੱਚ ਪ੍ਰੋਫੈਸਰ ਵੀ ਰਿਹਾ। ਸ਼ਹੀਦ ਸਿੱਖ ਮਿਸ਼ਨਰੀ ਕਾਲਜ ਅੰਮ੍ਰਿਤਸਰ ਵਿੱਚ ਪੜ੍ਹਾਉਂਦਾ ਰਿਹਾ। ਸ਼੍ਰੋਮਣੀ ਕਮੇਟੀ ਵਿੱਚ ਧਰਮ ਪ੍ਰਚਾਰ ਸਕੱਤਰ ਵੀ ਰਿਹਾ। ਇਸ ਨੇ ਕੈਦਾਂ ਵੀ ਕੱਟੀਆਂ, ਅਡੋਲ ਜੀਵਨ ਬਤੀਤ ਕੀਤਾ। ਇਸ ਦੀ ਸਿੱਖ ਪੰਥ ਨੂੰ ਵਡੇਰੀ ਦੇਣ ਹੈ। ਇਸ ਦਾ ਸਮਾਂ ਸੀ 1892 ਤੋਂ ਲੈ ਕੇ 1977 ਤੱਕ। ਨੰਬਰ 4, ਡਾਕਟਰ ਸੁਰਿੰਦਰ ਸਿੰਘ ਕੋਹਲੀ, ਪਿਤਾ ਸਰਦਾਰ ਰੂਪ ਸਿੰਘ, ਪਿੰਡ ਨੂਰਪੁਰ, ਜ਼ਿਲ੍ਹਾ ਰਾਵਲਪਿੰਡੀ। ਇਹ ਉੱਚ ਕੋਟੀ ਦਾ ਵਿਦਵਾਨ ਸੀ। ਇਸ ਨੇ ਪੰਜਾਬੀ, ਅੰਗਰੇਜ਼ੀ, ਫਰੈਂਚ ਅਤੇ ਗੁਰਬਾਣੀ ਦਾ ਡੂੰਘਾ ਮੁਤਾਲਿਆ ਕੀਤਾ ਹੋਇਆ ਸੀ। ਇਸ ਨੇ ਗੁਰਮਤਿ ਬਾਰੇ ਕਈ ਸਾਰੀਆਂ ਕਿਤਾਬਾਂ ਲਿਖੀਆਂ ਸਨ। ਬਹੁਤ ਸਨਮਾਨਯੋਗ ਸਰਕਾਰੀ ਅਹੁਦਿਆਂ 'ਤੇ ਵੀ ਰਿਹਾ। ਦੇਸ਼ ਵਿੱਚ ਅਤੇ ਵਿਦੇਸ਼ਾਂ ਵਿੱਚ ਗੁਰਮਤਿ ਬਾਰੇ ਸੈਮੀਨਾਰਾਂ ਵਿੱਚ ਲੈਕਚਰ ਕਰਨ ਵੀ ਇਹ ਜਾਂਦਾ ਰਿਹਾ। ਇਸ ਦਾ ਸਮਾਂ ਸੀ 1920 ਤੋਂ 2003 ਤੱਕ। ਨੰਬਰ 5, ਸਰਦਾਰ ਸ਼ੇਰ ਸਿੰਘ ਕਸ਼ਮੀਰ ਵਾਲੇ, ਪਿਤਾ ਸਰਦਾਰ ਰੂਪ ਸਿੰਘ, ਪਿੰਡ ਗੋਲੜ ਸ਼ਰੀਫ, ਜ਼ਿਲ੍ਹਾ ਰਾਵਲਪਿੰਡੀ। ਇਸ ਨੇ MSc Punjab ਭਰ ਵਿੱਚੋਂ ਪਹਿਲੇ ਦਰਜੇ 'ਤੇ ਰਹਿ ਕੇ ਪਾਸ ਕੀਤੀ। ਕਸ਼ਮੀਰ ਦੇ ਜੰਗਲਾਤ ਵਿਭਾਗ ਦਾ ਚੀਫ ਕੰਜ਼ਰਵੇਟਰ ਰਿਟਾਇਰ ਹੋਇਆ। ਭਾਰਤ ਦੇ ਹੋਰ ਸੂਬਿਆਂ ਦੀਆਂ ਸਰਕਾਰਾਂ ਨੇ ਵੀ ਇਸ 'ਤੇ ਹਮੇਸ਼ਾ ਜੰਗਲਾਤ ਬਾਰੇ ਸਲਾਹ ਲਈ ਤੇ ਇਸ ਨੂੰ ਬਣਦਾ ਸਤਿਕਾਰ ਦਿੱਤਾ। ਸਰਕਾਰੀ ਅਹੁਦਿਆਂ 'ਤੇ ਹੁੰਦਿਆਂ ਵੀ ਗੁਰਮਤਿ ਦਾ ਪ੍ਰਚਾਰਕ ਬਣ ਕੇ ਸੇਵਾ ਕਰਦਾ ਰਿਹਾ। ਜਿੱਥੇ ਕੰਮ ਕਰਦਾ, ਉੱਥੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਨਵੇਂ ਗੁਰਦੁਆਰੇ ਦੀ ਉਸਾਰੀ ਵੀ ਕਰਵਾ ਦਿੰਦਾ। ਗੁਰਮਤਿ ਬਾਰੇ ਬਹੁਤ ਸਾਰੇ ਲੈਕਚਰ ਦਿੱਤੇ, ਕਈ ਕਿਤਾਬਾਂ ਇਸ ਨੇ ਲਿਖੀਆਂ ਨੇ। ਨੰਬਰ 6, ਸਰਦਾਰ ਸੋਹਣ ਸਿੰਘ ਸੀਤਲ, ਪਿਤਾ ਸਰਦਾਰ ਖੁਸ਼ਹਾਲ ਸਿੰਘ, ਪਿੰਡ ਕਾਦੀਵਿੰਡ, ਜ਼ਿਲ੍ਹਾ ਲਾਹੌਰ। ਇਹ ਭਾਈ ਬਹੁਤ ਸੂਝਵਾਨ ਵਿਦਵਾਨ ਸੀ। ਢਾਡੀ ਜਥਾ ਬਣਾ ਕੇ ਦੇਸ਼ ਵਿਦੇਸ਼ ਵਿੱਚ ਲੰਮਾ ਸਮਾਂ ਗੁਰਮਤਿ ਪ੍ਰਚਾਰ ਕੀਤਾ। ਢਾਡੀਆਂ ਲਈ ਕਵਿਤਾਵਾਂ ਦੀਆਂ ਕਿਤਾਬਾਂ ਅਤੇ ਇਤਿਹਾਸ ਦੀਆਂ ਕਿਤਾਬਾਂ ਲਿਖੀਆਂ। ਇਹ ਸੁਲਝਿਆ ਹੋਇਆ ਕਵੀ, ਸਾਹਿਤਕਾਰ, ਇਤਿਹਾਸਕਾਰ ਤੇ ਨਾਵਲਕਾਰ ਸੀ। ਪੰਜਾਬ ਸਰਕਾਰ ਅਤੇ ਭਾਰਤ ਸਰਕਾਰ ਵੱਲੋਂ ਸਨਮਾਨਿਤ ਲਿਖਾਰੀ ਸੀ। ਲੰਮਾ ਸਮਾਂ ਇਸਨੇ ਪੰਥ ਦੀ ਸੇਵਾ ਕੀਤੀ। ਵੰਡ ਵੇਲੇ ਲੁਧਿਆਣੇ ਨਿਵਾਸ ਕਰ ਲਿਆ ਸੀ, ਯਾਨੀ ਕਿ 1947 ਵਿੱਚ ਲੁਧਿਆਣੇ ਆ ਗਏ ਸਨ। ਇਹਦਾ ਸਮਾਂ ਸੀ 1909 ਤੋਂ ਲੈ ਕੇ 1998 ਤੱਕ। ਨੰਬਰ 7, ਸੋਹਣ ਸਿੰਘ ਜੋਸ਼, ਪਿਤਾ ਸਰਦਾਰ ਲਾਲ ਸਿੰਘ, ਪਿੰਡ ਚੇਤਨਪੁਰਾ, ਜ਼ਿਲ੍ਹਾ ਅੰਮ੍ਰਿਤਸਰ। ਇਸ ਗੁਰੂ ਕੇ ਲਾਲ ਸਿੱਖ ਨੇ ਅਕਾਲੀ ਮੋਰਚਿਆਂ ਵਿੱਚ ਮੋਹਰੀ ਹੋ ਕੇ ਕੰਮ ਕੀਤਾ। ਸ਼੍ਰੋਮਣੀ ਕਮੇਟੀ ਦਾ ਮੈਂਬਰ ਰਿਹਾ, ਪੰਜਾਬ ਵਿਧਾਨ ਸਭਾ ਦਾ ਮੈਂਬਰ ਰਿਹਾ। ਇਸ ਨੇ 10 ਵਧੀਆ ਕਿਤਾਬਾਂ ਲਿਖ ਕੇ ਸਮਾਜ ਦੀ ਝੋਲੀ ਪਾਈਆਂ। ਅਕਾਲੀ ਮੋਰਚਿਆਂ ਦਾ ਇਤਿਹਾਸ ਕਿਤਾਬ ਇਸ ਦੀ ਲਿਖੀ ਹੋਈ ਅਤਿਅੰਤ ਸ਼ਲਾਘਾਯੋਗ ਹੈ। ਮਗਰੋਂ ਅਕਾਲੀ ਦਲ ਨਾਲ ਇਸ ਦੇ ਮਤਭੇਦ ਹੋ ਗਏ। ਇਹ ਕਮਿਊਨਿਸਟ ਪਾਰਟੀ ਵਿੱਚ ਸ਼ਾਮਲ ਹੋ ਗਿਆ। ਇਸ ਦਾ ਸਮਾਂ 1898 ਤੋਂ 1982 ਤੱਕ ਦਾ ਹੈ। ਨੰਬਰ 8, ਸਰਦਾਰ ਸੋਹਣ ਸਿੰਘ ਭਕਨਾ, ਪਿਤਾ ਸਰਦਾਰ ਕਰਮ ਸਿੰਘ ਸ਼ੇਰਗਿੱਲ, ਪਿੰਡ ਭਕਨਾ, ਜ਼ਿਲ੍ਹਾ ਅੰਮ੍ਰਿਤਸਰ। ਇਸ ਨੇ ਦੇਸ਼ ਦੀ ਆਜ਼ਾਦੀ ਲਈ ਬੇਅੰਤ ਕੰਮ ਕੀਤਾ, ਮੁਸੀਬਤਾਂ ਝੱਲੀਆਂ, ਪੁਲਿਸ ਨੇ ਤਸੀਹੇ ਦਿੱਤੇ, ਕੈਦਾਂ ਕੱਟੀਆਂ। ਸੰਨ 1947 ਦੀ ਆਜ਼ਾਦੀ ਵੀ ਇਸ ਨੂੰ ਰਾਸ ਨਾ ਆਈ। ਇਹ ਹਮੇਸ਼ਾ ਸਰਕਾਰ ਦੇ ਵਿਰੁੱਧ ਲੋਕਾਂ ਨੂੰ ਲਾਮਬੰਦ ਕਰਦਾ ਰਿਹਾ। ਪੰਜਾਬ ਸਰਕਾਰ ਨੇ ਅਤੇ ਭਾਰਤ ਸਰਕਾਰ ਨੇ ਵੀ ਇਸ ਨੂੰ ਬਹੁਤ ਵਾਰੀ ਜੇਲ੍ਹਾਂ ਵਿੱਚ ਬੰਦ ਕੀਤਾ। ਇਸ ਨੇ ਕਰੀਬ 10 ਕਿਤਾਬਾਂ ਲਿਖੀਆਂ। ਇਸ ਭਾਈ ਦੀ ਔਲਾਦ ਨਹੀਂ ਸੀ। ਇਸ ਨੇ ਆਪਣਾ ਘਰ ਅਤੇ ਜ਼ਮੀਨ ਪਿੰਡ ਦੀ ਪੰਚਾਇਤ ਦੇ ਨਾਮ ਕਰਵਾ ਦਿੱਤਾ ਸੀ। ਇਸ ਦਾ ਸਮਾਂ ਹੈ 1870 ਤੋਂ ਲੈ ਕੇ 1968 ਤੱਕ। ਨੰਬਰ 9, ਸਰਦਾਰ ਸੋਭਾ ਸਿੰਘ ਚਿੱਤਰਕਾਰ, ਪਿਤਾ ਸਰਦਾਰ ਦੇਵਾ ਸਿੰਘ, ਪਿੰਡ ਹਰਗੋਬਿੰਦਪੁਰ, ਜ਼ਿਲ੍ਹਾ ਅੰਮ੍ਰਿਤਸਰ। ਆਪਣੀ ਮਿਹਨਤ ਸਦਕਾ ਇਹ ਸੰਸਾਰ ਪੱਧਰ ਦਾ ਚਿੱਤਰਕਾਰ ਬਣਿਆ। ਇਸ ਨੇ ਗੁਰੂ ਸਾਹਿਬ ਨਾਲ ਸੰਬੰਧਿਤ ਚਿੱਤਰ ਬਣਾਏ ਜੋ ਲੋਕਾਂ ਵਿੱਚ ਬਹੁਤ ਮਕਬੂਲ ਹੋਏ। ਹੋਰ ਸਮਾਜਿਕ ਚਿੱਤਰ ਵੀ ਬਣਾਏ ਤੇ ਪ੍ਰਸ਼ੰਸਾ ਖੱਟੀ। ਦੁਨੀਆ ਭਰ ਵਿੱਚ ਇਸ ਨੂੰ ਸਨਮਾਨ ਮਿਲਿਆ। ਇਸ ਦਾ ਸਮਾਂ 1901 ਤੋਂ ਲੈ ਕੇ 1986 ਤੱਕ।
ਨੰਬਰ 10, ਸਰਦਾਰ ਸੋਭਾ ਸਿੰਘ, ਪਿਤਾ ਸਰਦਾਰ ਸੁਜਾਨ ਸਿੰਘ, ਪਿੰਡ ਹਡਾਲੀ, ਜ਼ਿਲ੍ਹਾ ਸਰਗੋਧਾ। ਪੜ੍ਹਾਈ ਤੋਂ ਬਾਅਦ ਇਹ ਆਪਣੇ ਪਿਤਾ ਨਾਲ ਠੇਕੇਦਾਰੀ ਕਰਨ ਲੱਗ ਪਿਆ। ਇਸ ਦਾ ਕੰਮ ਸੀ ਸਰਕਾਰੀ ਇਮਾਰਤਾਂ ਬਣਾਉਣੀਆਂ, ਰੇਲਾਂ ਦੀਆਂ ਪਟੜੀਆਂ ਵਿਛਾਉਣੀਆਂ। ਜਦੋਂ 1911 ਵਿੱਚ ਜਾਰਜ ਪੰਜਵਾਂ ਭਾਰਤ ਦਾ ਵਾਇਸਰਾਏ, ਯਾਨੀ ਕਿ ਭਾਰਤ ਦਾ ਮੁਖੀ, ਵੱਲੋਂ ਐਲਾਨ ਕੀਤਾ ਗਿਆ ਕਿ ਜਾਰਜ ਦੀ ਤਾਜਪੋਸ਼ੀ ਦਿੱਲੀ ਵਿੱਚ ਹੋਵੇਗੀ, ਉਸ ਸਮੇਂ ਹੀ ਸੋਭਾ ਸਿੰਘ ਨੇ ਅਨੁਮਾਨ ਲਾ ਲਿਆ ਕਿ ਦਿੱਲੀ ਭਾਰਤ ਦੀ ਰਾਜਧਾਨੀ ਬਣਨ ਹੀ ਵਾਲੀ ਹੈ। ਸੋਭਾ ਸਿੰਘ ਨੇ ਬਹੁਤ ਸਾਰੀ ਜ਼ਮੀਨ ਉਸੇ ਸਮੇਂ ਸਸਤੇ ਭਾਅ 'ਤੇ ਖਰੀਦ ਲਈ। ਰਾਜਧਾਨੀ ਬਣਨ ਦਾ ਐਲਾਨ ਹੋਣ ਤੋਂ ਬਾਅਦ ਜ਼ਮੀਨ ਦੀਆਂ ਕੀਮਤਾਂ ਬੇਅੰਤ ਵਧ ਗਈਆਂ। ਸਰਦਾਰ ਸੋਭਾ ਸਿੰਘ ਮਾਲਾਮਾਲ ਹੋ ਗਿਆ। ਠੇਕੇਦਾਰੀ ਕਰਦਿਆਂ ਇਸ ਨੇ ਕਈ ਸਾਰੀਆਂ ਸਰਕਾਰੀ ਇਮਾਰਤਾਂ ਬਣਾਈਆਂ। South Block, Vijay Chowk, India Gate, Rashtrapati Bhavan ਦੇ ਵੱਡੇ ਹਿੱਸੇ ਨੂੰ ਇਸੇ ਨੇ ਹੀ ਬਣਾਇਆ ਸੀ। ਇਸੇ ਸਿਰਕੱਢਵੇਂ ਸਿੱਖ ਸੋਭਾ ਸਿੰਘ ਦਾ ਪੁੱਤਰ ਸੀ ਵਿਦਵਾਨ ਸਿੱਖ ਸਰਦਾਰ ਖੁਸ਼ਵੰਤ ਸਿੰਘ। ਇਹਨਾਂ ਨੇ ਸਿੱਖਾਂ ਨੂੰ ਵੀ ਬੇਅੰਤ ਮਾਣ ਦਿਵਾਇਆ ਹੈ। ਇਸ ਦਾ ਸਮਾਂ ਸੀ 1890 ਤੋਂ ਲੈ ਕੇ 1978 ਤੱਕ। ਨੰਬਰ 11, ਡਾਕਟਰ ਹਰਭਜਨ ਸਿੰਘ, ਪਿਤਾ ਸਰਦਾਰ ਗੰਡਾ ਸਿੰਘ, ਪਿੰਡ ਭੁੱਲਰ, ਜ਼ਿਲ੍ਹਾ ਅੰਮ੍ਰਿਤਸਰ। ਇਸ ਨੇ ਬਹੁਤ ਪੜ੍ਹਾਈ ਕੀਤੀ, ਕਿੰਨੀਆਂ ਹੀ ਵੱਡੀਆਂ ਡਿਗਰੀਆਂ ਆਪਣੇ ਨਾਮ ਕਰਵਾਈਆਂ, ਬਹੁਤ ਵੱਡੇ ਵੱਡੇ ਅਹੁਦਿਆਂ 'ਤੇ ਰਿਹਾ। ਸਰਕਾਰੀ ਤੇ ਗੈਰ ਸਰਕਾਰੀ ਬਹੁਤ ਸਾਰੇ ਸਨਮਾਨ ਮਿਲੇ। ਇਸ ਨੇ ਅਨੇਕ ਵਿਸ਼ਿਆਂ ਨਾਲ ਸੰਬੰਧਿਤ ਕਰੀਬ 50 ਕਿਤਾਬਾਂ ਲਿਖੀਆਂ। ਕਵਿਤਾ, ਕਹਾਣੀ, ਨਾਟਕ, ਨਾਵਲ, ਸਵੈ ਜੀਵਨੀ, ਖੋਜ ਨਿਬੰਧ। ਇਹ ਕਿਸੇ ਇੱਕ ਵਿਚਾਰਧਾਰਾ ਨਾਲ ਬੱਝਿਆ ਹੋਇਆ ਨਹੀਂ ਸੀ, ਆਜ਼ਾਦ ਪੰਛੀ ਵਾਂਗ ਕੰਮ ਕਰਦਾ ਸੀ। ਇਸ ਦਾ ਸਮਾਂ 1920 ਤੋਂ ਲੈ ਕੇ 2002 ਤੱਕ ਦਾ। ਨੰਬਰ 12, ਸਰਦਾਰ ਹੀਰਾ ਸਿੰਘ ਦਰਦ, ਪਿਤਾ ਸਰਦਾਰ ਹਰੀ ਸਿੰਘ, ਪਿੰਡ ਘਗਰੋਟ, ਜ਼ਿਲ੍ਹਾ ਰਾਵਲਪਿੰਡੀ। ਇਹ ਗੁਰਸਿੱਖ ਆਜ਼ਾਦੀ ਘੁਲਾਟੀਆ ਸੀ। ਸ਼੍ਰੋਮਣੀ ਕਮੇਟੀ ਅਤੇ ਅਕਾਲੀ ਦਲ ਦਾ ਸਲਾਹਕਾਰ ਸੀ। ਇਸ ਨੇ ਕਈ ਸਾਰੇ ਮਹੀਨਾਵਾਰੀ ਰਸਾਲੇ ਕੱਢੇ, ਬਹੁਤ ਸਾਰੇ ਲੇਖ ਲਿਖੇ, ਕਈ ਕਿਤਾਬਾਂ ਦਾ ਲਿਖਾਰੀ ਸੀ। ਇੱਕ ਅਗਾਂਹਵਧੂ ਖਿਆਲਾਂ ਵਾਲਾ ਲਿਖਾਰੀ। ਇਸ ਦਾ ਸਮਾਂ 1887 ਤੋਂ ਲੈ ਕੇ 1965 ਤੱਕ। ਨੰਬਰ 13, ਸਰਦਾਰ ਕਪੂਰ ਸਿੰਘ, ਪਿਤਾ ਸਰਦਾਰ ਦੀਦਾਰ ਸਿੰਘ, ਪਿੰਡ ਮੰਨਣ ਚੱਕ, ਜ਼ਿਲ੍ਹਾ ਲੁਧਿਆਣਾ। ਇਸ ਦੇ ਵਡੇਰੇ ਚੱਕ ਨੰਬਰ 531, ਜ਼ਿਲ੍ਹਾ ਲਾਇਲਪੁਰ ਜਾ ਕੇ ਵਸ ਗਏ ਸਨ।
10ਵੀਂ ਤੱਕ ਦੀ ਪੜ੍ਹਾਈ ਇਸ ਨੇ ਲਾਇਲਪੁਰ ਖਾਲਸਾ ਹਾਈ ਸਕੂਲ ਵਿੱਚ ਕੀਤੀ। ਉਚੇਰੀ ਵਿੱਦਿਆ ਲਈ ਫਿਰ ਲਾਹੌਰ ਪਹੁੰਚ ਗਿਆ। ਹੋਰ ਪੜ੍ਹਾਈ ਕਰਨ ਵਾਸਤੇ ਇੰਗਲੈਂਡ ਦੀ ਕੈਂਬਰਿਜ ਯੂਨੀਵਰਸਿਟੀ ਵਿੱਚ ਦਾਖਲ ਹੋ ਗਿਆ। ਸੰਨ 1933 ਵਿੱਚ ਇਸ ਨੇ ICS, ਜਾਣੀ ਕਿ ਅੱਜ ਕੱਲ੍ਹ ਜਿਹਨੂੰ IAS ਕਹਿੰਦੇ ਨੇ, ICS ਦੀ ਵਕਾਰੀ ਅਹੁਦੇ ਲਈ ਚੁਣਿਆ ਗਿਆ। ਕਪੂਰ ਸਿੰਘ ਨੇ ਸਿੱਖ ਹੱਕਾਂ ਵਾਸਤੇ ਹਮੇਸ਼ਾ ਆਵਾਜ਼ ਬੁਲੰਦ ਕੀਤੀ। ਭਾਰਤ ਸਰਕਾਰ ਨੇ ਇਸ ਨੂੰ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਸੀ। ਉਪਰੰਤ ਇਸ ਨੇ ਰਾਜਨੀਤੀ ਵਿੱਚ ਹਿੱਸਾ ਲਿਆ। ਸੰਨ 1962 ਤੋਂ ਲੈ ਕੇ 1967 ਤੱਕ ਲੋਕ ਸਭਾ ਦਾ ਮੈਂਬਰ ਰਿਹਾ। ਬਹੁਤ ਚਰਚਿਤ ਕਿਤਾਬ ਸਾਚੀ ਸਾਖੀ ਇਸ ਦੀ ਲਿਖੀ ਹੋਈ ਹੈ। ਸਿੱਖ ਰਾਜਨੀਤੀ ਬਾਰੇ ਲੇਖ ਲਿਖੇ, ਲੈਕਚਰ ਦਿੱਤੇ। ਖੁਰਦਗਰਜ਼ ਸਿੱਖ ਲੀਡਰਾਂ ਨੂੰ ਸਦਾ ਲਾਹਣਤਾਂ ਪਾਉਂਦਾ ਰਿਹਾ। ਇਸ ਦਾ ਸਮਾਂ ਸੀ 1909 ਤੋਂ ਲੈ ਕੇ 1986 ਤੱਕ। ਨੰਬਰ 14, ਸਰਦਾਰ ਕਰਮ ਸਿੰਘ ਹਿਸਟੋਰੀਅਨ, ਪਿਤਾ ਸਰਦਾਰ ਝੰਡਾ ਸਿੰਘ, ਪਿੰਡ ਝਬਾਲ, ਜ਼ਿਲ੍ਹਾ ਅੰਮ੍ਰਿਤਸਰ। ਸਿੱਖ ਇਤਿਹਾਸ ਬਾਰੇ ਇਸ ਗੁਰਸਿੱਖ ਨੇ ਜੋ ਖੋਜ ਭਰਪੂਰ ਕਿਤਾਬਾਂ ਲਿਖੀਆਂ, ਪੜ੍ਹਾਈ ਅੱਧ ਵਿਚਕਾਰ ਛੱਡ ਕੇ ਆਪਣੇ ਖਰਚੇ ਨਾਲ ਲੰਮਾ ਸਮਾਂ ਦੁਰਲੱਭ ਖਰੜੇ ਇਕੱਠੇ ਕਰਦਾ ਰਿਹਾ। ਬਜ਼ੁਰਗਾਂ ਤੋਂ ਜਾਣਕਾਰੀ ਹਾਸਲ ਕਰਦਾ ਰਿਹਾ। ਕੱਤਕ ਕੇ ਵਿਸਾਖ ਕਿਤਾਬ ਇਸ ਦੀ ਮਾਸਟਰਪੀਸ ਹੋ ਨਿਬੜੀ। ਕੰਮ ਦੀ ਬਹੁਤਾਤ ਕਾਰਨ ਬਿਮਾਰੀਆਂ ਨੇ ਘੇਰ ਲਿਆ, ਭਰ ਜਵਾਨੀ ਵਿੱਚ ਵੀ ਸਾਥੋਂ ਵਿਦਾ ਹੋ ਗਿਆ। ਇਸ ਦਾ ਸਮਾਂ ਸੀ 1884 ਤੋਂ ਲੈ ਕੇ 1930 ਤੱਕ। ਨੰਬਰ 15, ਭਾਈ ਕਾਹਨ ਸਿੰਘ, ਪਿਤਾ ਭਾਈ ਨਰੈਣ ਸਿੰਘ, ਪਿੰਡ ਸਬਜ਼ ਬਨੇਰਾ, ਰਿਆਸਤ ਪਟਿਆਲਾ। ਕਾਹਨ ਸਿੰਘ ਦੇ ਪਿਤਾ ਜੀ ਨਾਭਾ ਰਿਆਸਤ ਦੇ ਬੱਚਿਆਂ ਨੂੰ ਗੁਰਮਤਿ ਦੀ ਵਿੱਦਿਆ ਪੜ੍ਹਾਉਂਦੇ ਸਨ। ਰਾਜ ਘਰਾਣੇ ਵਿੱਚ ਰਹਿਣ ਕਰਕੇ ਇਸ ਪਰਿਵਾਰ ਦਾ ਵੀ ਮਾਨਸਿਕ ਵਿਕਾਸ ਹੁੰਦਾ ਰਿਹਾ। ਪਿਤਾ ਦੀ ਚੰਗੇਰੀ ਸਿੱਖਿਆ ਅਤੇ ਰਾਜੇ ਦੇ ਪਰਿਵਾਰ ਨਾਲ ਨੇੜਤਾ ਕਾਰਨ ਭਾਈ ਕਾਹਨ ਸਿੰਘ ਬਹੁਤ ਜਹੀਨ ਬੁੱਧੀ ਵਾਲਾ ਬਣ ਗਿਆ। ਰਾਜਾ ਹੀਰਾ ਸਿੰਘ ਨੇ ਕਾਹਨ ਸਿੰਘ ਨੂੰ ਫਾਰਸੀ ਅਤੇ ਅੰਗਰੇਜ਼ੀ ਪੜ੍ਹਨ ਲਈ ਲਖਨਊ ਅਤੇ ਦਿੱਲੀ ਭੇਜਿਆ, ਜਿੱਥੇ 2.5 ਸਾਲ ਰਹਿ ਕੇ ਇਸ ਨੇ ਵਿੱਦਿਆ ਹਾਸਲ ਕੀਤੀ। ਸੰਨ 1883 ਵਿੱਚ ਕਾਹਨ ਸਿੰਘ ਦੀ ਮੁਲਾਕਾਤ ਸਿੰਘ ਸਭਾ ਦੇ ਬਾਨੀ ਪ੍ਰੋਫੈਸਰ ਗੁਰਮੁਖ ਸਿੰਘ ਨਾਲ ਹੋਈ। ਜਿੱਥੇ ਕਿਤੇ ਸੋਚ ਸਮਝ ਵਿੱਚ ਕਮੀ ਸੀ, ਉਹ ਦੂਰ ਕੀਤੀ ਗਈ। ਪ੍ਰੋਫੈਸਰ ਗੁਰਮੁਖ ਸਿੰਘ ਨੇ ਇਸ ਦੇ ਵਿੱਚ ਇੱਕ ਵਿਦਵਤਾ ਭਰਪੂਰ ਖੋਜੀ ਦੀ ਝਲਕ ਮਹਿਸੂਸ ਕੀਤੀ ਤੇ ਇਸ ਦੀਆਂ ਕਮੀਆਂ ਵੱਲ ਵੀ ਧਿਆਨ ਦਿਵਾਇਆ। ਇਸ ਦੀ ਯੋਗਤਾ ਵੇਖ ਕੇ ਨਾਭਾ ਸਰਕਾਰ ਨੇ ਜੱਜ ਦੀ ਵਕਾਰੀ ਜ਼ਿੰਮੇਵਾਰੀ ਤੇ ਕਾਹਨ ਸਿੰਘ ਨੂੰ ਨਿਯੁਕਤ ਕਰ ਦਿੱਤਾ।
ਨਾਭਾ ਰਾਜ ਵੱਲੋਂ ਕਾਹਨ ਸਿੰਘ ਕਈ ਵਾਰੀ ਇੰਗਲੈਂਡ ਭੇਜਿਆ। ਮੈਕਾਲਫ ਵੱਲੋਂ ਸਿੱਖ ਰਿਲੀਜਨ 5 ਭਾਗ ਲਿਖਣ ਸਮੇਂ ਕਾਹਨ ਸਿੰਘ ਨੇ ਉਸ ਦੀ ਸਹਾਇਤਾ ਕੀਤੀ। ਖਾਲਸਾ ਕਾਲਜ ਅੰਮ੍ਰਿਤਸਰ ਕਮੇਟੀ ਦਾ ਮੈਂਬਰ ਰਿਹਾ। ਬਹੁਤ ਚਰਚਿਤ ਕਿਤਾਬ ਹਮ ਹਿੰਦੂ ਨਹੀਂ ਇਸ ਨੇ 1899 ਵਿੱਚ ਲਿਖੀ। ਗੁਰਮਤਿ ਮਾਰਤੰਡ 2 ਭਾਗ ਲਿਖੀ। ਅੱਜ ਤੱਕ ਸੇਧ ਦੇਣ ਵਾਲੀ ਵੱਡ ਆਕਾਰੀ ਕਿਤਾਬ ਮਹਾਨ ਕੋਸ਼ ਸਿੱਖਾਂ ਦੀ ਝੋਲੀ ਪਾਈ। ਇਹ ਸੀ ਭਾਈ ਕਾਹਨ ਸਿੰਘ ਨਾਭਾ, ਮਹਾਨ ਵਿਦਵਾਨ, ਜਿਹੜਾ ਕਿ ਵਿਦੇਸ਼ਾਂ 'ਚ ਪੜ੍ਹ ਕੇ ਆਇਆ ਤਾਂ ਗਿਆਨ ਵਿੱਚ ਵਾਧਾ ਹੋਇਆ, ਜਾਂ ਪ੍ਰੋਫੈਸਰ ਗੁਰਮੁਖ ਸਿੰਘ ਵਰਗੇ ਵਿਦਵਾਨਾਂ ਦੀ ਸੰਗਤ ਵਿੱਚ ਰਿਹਾ ਤਾਂ ਇੰਨਾ ਅੱਗੇ ਵਧ ਗਿਆ, ਨਹੀਂ ਤਾਂ ਇਹ ਵੀ ਇੱਕ ਸਧਾਰਨ ਇਲਾਕੇ ਦੇ ਵਿੱਚ ਘਿਰ ਕੇ ਰਹਿ ਜਾਣਾ ਸੀ। ਇਸ ਦਾ ਸਮਾਂ ਸੀ 1861 ਤੋਂ 1938 ਤੱਕ। ਨੰਬਰ 16, ਭਾਈ ਕੌਰ ਸਿੰਘ ਅਕਾਲੀ, ਪਿਤਾ ਸਰਦਾਰ ਮਹਾਂ ਸਿੰਘ, ਚਕਾਰ ਜਾਂ ਇਸ ਨੂੰ ਪਧਾਰ ਵੀ ਕਹਿੰਦੇ ਸਨ, ਕਸ਼ਮੀਰ ਵਿੱਚ। ਇਹ ਵਿਦਵਾਨ ਗੁਰਸਿੱਖ ਕਸ਼ਮੀਰ ਵਿੱਚ ਪੈਦਾ ਹੋਇਆ ਸੀ। ਇਸ ਦਾ ਪਹਿਲਾ ਨਾਮ ਪੂਰਨ ਸਿੰਘ ਸੀ। ਖੰਡੇ ਦੀ ਪਹੁਲ ਲੈ ਕੇ ਕੌਰ ਸਿੰਘ ਬਣਿਆ। ਇਸ ਨੇ ਗੁਰਮਤਿ ਦਾ ਗਹਿਰਾਈ ਨਾਲ ਅਧਿਐਨ ਕੀਤਾ, ਫਿਰ ਧਰਮ ਪ੍ਰਚਾਰ ਲਈ ਨਿਕਲ ਪਿਆ। ਸਾਰੇ ਦੇਸ਼ ਵਿੱਚ ਇਸ ਨੇ ਲੈਕਚਰ ਕੀਤੇ, ਲੋਕਾਂ ਨੂੰ ਔਰਤਾਂ ਦੀ ਬਰਾਬਰੀ ਅਤੇ ਵਿੱਦਿਆ ਦੇਣ ਵਾਸਤੇ ਪ੍ਰੇਰਿਤ ਕੀਤਾ। ਸਮੇਂ-ਸਮੇਂ ਅਖਬਾਰਾਂ ਲਈ ਲੇਖ ਲਿਖਦਾ ਰਿਹਾ। ਇਸ ਨੇ ਕੁਝ ਮਹੀਨਾਵਾਰੀ ਰਸਾਲੇ ਵੀ ਕੱਢੇ। 15 ਸਾਲ ਦੀ ਅਣਥੱਕ ਮਿਹਨਤ ਨਾਲ ਅਤਿਅੰਤ ਮਹੱਤਵਪੂਰਨ ਯਾਦਗਾਰੀ ਕਾਰਜ ਕੀਤਾ। ਉਹ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਤੁਕ ਤਤਕਰਾ, ਭਾਵ ਕਿ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਲੱਭਣ ਦੇ ਵਿੱਚ ਇੱਕ ਸੌਖਾ ਤਰੀਕਾ ਇਹਨੇ ਆਪਣੀ ਕਿਤਾਬ ਦੇ ਵਿੱਚ ਛਾਪ ਦਿੱਤਾ ਤਾਂ ਕਿ ਲੋਕਾਂ ਨੂੰ ਪੰਨੇ ਅਤੇ ਸ਼ਬਦ ਲੱਭਣੇ ਆਸਾਨ ਹੋ ਜਾਣ। ਫਿਰ ਭਾਈ ਗੁਰਦਾਸ ਦੀਆਂ ਵਾਰਾਂ ਦਾ ਤੁਕ ਤਤਕਰਾ ਵੀ ਇਸ ਨੇ ਤਿਆਰ ਕੀਤਾ। ਇਸ ਦਾ ਸਮਾਂ ਸੀ 1886 ਤੋਂ 1953। ਨੰਬਰ 17, ਸਰਦਾਰ ਕਿਰਪਾਲ ਸਿੰਘ ਚਿੱਤਰਕਾਰ, ਪਿਤਾ ਸਰਦਾਰ ਭਗਤ ਸਿੰਘ, ਪਿੰਡ ਵਾੜਾ ਚੈਨ ਸਿੰਘ ਵਾਲਾ, ਜ਼ਿਲ੍ਹਾ ਫਿਰੋਜ਼ਪੁਰ। ਕਸਬੇ ਜੀਰੇ ਤੋਂ 10ਵੀਂ ਪਾਸ ਕਰਕੇ ਲਾਹੌਰ ਕਾਲਜ ਵਿੱਚ ਦਾਖਲ ਹੋ ਗਿਆ। ਸੰਨ 1942 ਵਿੱਚ ਇਹ ਫੌਜ ਵਿੱਚ ਭਰਤੀ ਹੋ ਗਿਆ। ਸੰਨ 47 ਦੀ ਦੇਸ਼ ਵੰਡ ਵੇਲੇ ਇਹ ਜਲੰਧਰ ਆ ਗਿਆ। ਸਕੂਲ ਸਮੇਂ ਤੋਂ ਹੀ ਇਸ ਦਾ ਚਿੱਤਰਕਾਰੀ ਵੱਲ ਬਹੁਤ ਰੁਝਾਨ ਸੀ। ਸੰਨ 1952 ਵਿੱਚ ਇਹ ਦਿੱਲੀ ਚਲਾ ਗਿਆ। 3 ਸਾਲ ਬਾਅਦ ਸ਼੍ਰੋਮਣੀ ਕਮੇਟੀ ਅੰਮ੍ਰਿਤਸਰ ਵਾਲਿਆਂ ਨੇ ਇਸ ਨੂੰ ਆਪਣੇ ਕੋਲ ਬੁਲਾ ਲਿਆ। ਸਿੱਖ ਇਤਿਹਾਸ ਨਾਲ ਸੰਬੰਧਿਤ ਚਿੱਤਰ ਬਣਾਉਣ ਲਈ ਇਸ ਦੀ ਸੇਵਾ ਲਾ ਦਿੱਤੀ। ਸੰਨ 1962 ਵਿੱਚ ਬੰਗਲਾ ਸਾਹਿਬ ਗੁਰਦੁਆਰੇ ਦਿੱਲੀ ਵਿੱਚ ਰਹਿ ਕੇ ਇਸ ਨੇ ਚਿੱਤਰ ਬਣਾਏ। ਦਿੱਲੀ ਰਿਹਾਇਸ਼ ਸਮੇਂ ਸਰਦਾਰ ਮਹਿੰਦਰ ਸਿੰਘ ਰੰਧਾਵਾ ਨਾਲ ਮੁਲਾਕਾਤ ਹੋਈ। ਉਸ ਦੀ ਪ੍ਰੇਰਣਾ ਸਦਕਾ 1967 ਵਿੱਚ ਚੰਡੀਗੜ੍ਹ ਪੱਕੀ ਰਿਹਾਇਸ਼ ਇਸ ਨੇ ਕਰ ਲਈ। ਚੰਡੀਗੜ੍ਹ ਵਿੱਚ ਇਸ ਨੇ ਮਿਊਜ਼ੀਅਮ ਆਫ ਸਾਇੰਸ ਦੇ ਯਾਦਗਾਰੀ ਚਿੱਤਰ ਬਣਾਏ। ਇਸ ਤੋਂ ਇਲਾਵਾ Guru Tegh Bahadur Museum Anandpur, Sahibzada Ajit Singh Memorial Museum Mohali, Punjabi University Patiala, Gurdwara Mehdiana Jagraon, Ghadar Party Memorial ਲਈ ਅਨੇਕ ਚਿੱਤਰ ਬਣਾਏ। ਸਿੱਖ ਸਮਾਜ ਵੱਲ ਤੇ ਸਰਕਾਰ ਵੱਲੋਂ ਤੇ ਇਸ ਦਾ ਬੇਅੰਤ ਸਨਮਾਨ ਹੋਇਆ। ਇਸ ਨੇ ਸਾਰੀ ਉਮਰ ਇਸੇ ਸੇਵਾ ਵਿੱਚ ਲੇਖੇ ਲਾ ਦਿੱਤੀ। ਇਹਦਾ ਸਮਾਂ ਸੀ 1923 ਤੋਂ ਲੈ ਕੇ 1990 ਤੱਕ ਦਾ। ਨੰਬਰ 18, ਸਰਦਾਰ ਗੁਰਬਖਸ਼ ਸਿੰਘ ਪ੍ਰੀਤਲੜੀ, ਪਿਤਾ ਸਰਦਾਰ ਪਿਸ਼ੌਰਾ ਸਿੰਘ, ਜ਼ਿਲ੍ਹਾ ਸਿਆਲਕੋਟ। ਥਾਮਸ ਇੰਜੀਨੀਅਰ ਕਾਲਜ ਰੁੜਕੀ ਤੋਂ ਸਿਵਲ ਇੰਜੀਨੀਅਰ ਪਾਸ ਕੀਤੀ। ਸੰਨ 1914 ਵਿੱਚ ਫੌਜ ਵਿੱਚ ਇੰਜੀਨੀਅਰ ਭਰਤੀ ਹੋ ਗਿਆ। ਨੌਕਰੀ ਦੌਰਾਨ ਈਰਾਨ, ਇਰਾਕ ਦੇਸ਼ਾਂ ਵਿੱਚ ਜਾਣਾ ਪਿਆ। ਸੰਨ 1919 ਵਿੱਚ ਗੁਰਬਖਸ਼ ਸਿੰਘ ਉਚੇਰੀ ਪੜ੍ਹਾਈ ਲਈ ਅਮਰੀਕਾ ਚਲਾ ਗਿਆ। ਵਾਪਸ ਆ ਕੇ ਰੇਲਵੇ ਵਿੱਚ ਇੰਜੀਨੀਅਰ ਦੀ ਨੌਕਰੀ ਤੇ ਲੱਗ ਗਿਆ। ਨੌਕਰੀ ਛੱਡ ਕੇ 1933 ਵਿੱਚ ਮਹੀਨਾਵਾਰੀ ਰਸਾਲਾ ਪ੍ਰੀਤਲੜੀ ਇਸ ਨੇ ਸ਼ੁਰੂ ਕੀਤਾ। ਇਸ ਪਰਚੇ ਵਿੱਚ ਛਪਦੀਆਂ ਲਿਖਤਾਂ ਨੇ ਲੋਕਾਂ ਦਾ ਮਨ ਮੋਹ ਲਿਆ। ਗੁਰਬਖਸ਼ ਸਿੰਘ ਅੰਮ੍ਰਿਤਸਰ ਅਤੇ ਲਾਹੌਰ ਦੇ ਵਿਚਕਾਰ ਲੋਪੋਕੇ ਕਸਬੇ ਵਿੱਚ 15 ਕਿੱਲੇ ਜ਼ਮੀਨ ਖਰੀਦ ਕੇ ਪ੍ਰੀਤ ਨਗਰ ਇਸ ਨੇ ਵਸਾਇਆ। ਉਸ ਸਮੇਂ ਦੇ ਬਹੁਤੇ ਸਾਹਿਤਕਾਰ ਗੁਰਬਖਸ਼ ਸਿੰਘ ਦੇ ਹੀ ਤਿਆਰ ਕੀਤੇ ਹੋਏ ਸਨ। ਸੰਨ 1947 ਦੀ ਦੇਸ਼ ਵੰਡ ਦੀ ਮਾਰ ਧਾੜ ਵਿੱਚ ਪ੍ਰੀਤ ਨਗਰ ਇੱਕ ਵਾਰੀ ਤਾਂ ਉੱਜੜ ਗਿਆ। 3 ਸਾਲ ਬਾਅਦ ਦੁਬਾਰਾ ਵਸਾਉਣ ਦੇ ਉਪਰਾਲੇ ਕੀਤੇ ਗਏ। ਇਸ ਨੇ ਦੁਨੀਆ ਦੇ ਸਾਰੇ ਵੱਡੇ ਦੇਸ਼ਾਂ ਦੇ ਦੌਰੇ ਕੀਤੇ। ਗੁਰਬਖਸ਼ ਸਿੰਘ ਦੇ 29 ਲੇਖ ਸੰਗ੍ਰਹਿ, 11 ਕਹਾਣੀ ਸੰਗ੍ਰਹਿ, ਬੱਚਿਆਂ ਲਈ 5 ਕਹਾਣੀ ਸੰਗ੍ਰਹਿ ਤੇ ਇਸ ਦੀ ਜੀਵਨ ਗਾਥਾ 3 ਭਾਗਾਂ ਵਿੱਚ ਛਪੀ ਹੋਈ ਹੈ। ਇਸ ਨੇ ਆਪਣਾ ਵਿਦੇਸ਼ੀ ਸਫ਼ਰਨਾਮਾ ਵੀ ਲਿਖਿਆ ਹੈ। ਕਈ ਕਿਤਾਬਾਂ ਦਾ ਅਨੁਵਾਦ ਵੀ ਕੀਤਾ ਹੈ। ਉੱਚ ਕੋਟੀ ਦਾ ਇਹ ਵਿਦਵਾਨ ਸੀ। ਇਸ ਦਾ ਸਮਾਂ 1895 ਤੋਂ 1977 ਤੱਕ।
ਨੰਬਰ 19, ਪ੍ਰੋਫੈਸਰ ਗੁਰਮੁਖ ਸਿੰਘ, ਪਿਤਾ ਸਰਦਾਰ ਵਸਾਵਾ ਸਿੰਘ, ਪਿੰਡ ਚੰਦੜ, ਜ਼ਿਲ੍ਹਾ ਗੁਜਰਾਂਵਾਲਾ। ਸਰਦਾਰ ਵਸਾਵਾ ਸਿੰਘ ਕਪੂਰਥਲੇ ਵਾਲੇ ਰਾਜ ਘਰਾਣੇ ਦੀ ਸੇਵਾ ਵਾਸਤੇ ਆ ਕੇ ਇਹਨਾਂ ਦੇ ਲਾਂਗਰੀ ਲੱਗ ਗਿਆ। ਗੁਰਮੁਖ ਸਿੰਘ ਦੀ ਰਾਜਕੁਮਾਰਾਂ ਨਾਲ ਇੱਥੇ ਹੀ ਪੜ੍ਹਾਈ ਹੋਈ। ਫਿਰ ਓਰੀਐਂਟਲ ਕਾਲਜ ਲਾਹੌਰ ਦਾਖਲ ਹੋ ਗਿਆ। ਇੱਥੇ ਹੀ ਲਾਹੌਰ ਵਿੱਚ BA ਪਾਸ ਕੀਤੀ। ਸਰਕਾਰ ਨਾਲ ਲਿਖਾ ਪੜ੍ਹੀ ਕਰਕੇ ਗੁਰਬਾਣੀ ਨੂੰ ਸਕੂਲਾਂ ਕਾਲਜਾਂ ਵਿੱਚ ਸਿਲੇਬਸ ਦਾ ਹਿੱਸਾ ਪ੍ਰਵਾਨ ਕਰਵਾਇਆ। ਸਮੇਂ-ਸਮੇਂ ਕਈ ਮਹੀਨਾਵਾਰੀ ਤੇ ਹਫ਼ਤਾਵਾਰੀ ਰਸਾਲੇ ਚਾਲੂ ਕੀਤੇ। ਸਿੱਖਾਂ ਦਾ ਜਾਗਰੂਕਤਾ ਵਾਸਤੇ ਸਿੰਘ ਸਭਾਵਾਂ ਬਣਾਈਆਂ। ਖੇਮ ਸਿੰਘ ਬੇਦੀ ਅਤੇ ਹੋਰ ਸਾਧ ਵਾਦੀਆਂ ਵੱਲੋਂ ਨਾਲ ਟਕਰਾਅ ਹੋਇਆ। ਗੁਰਮੁਖ ਸਿੰਘ ਨੂੰ ਪੁਜਾਰੀਆਂ ਨੇ ਪੰਥ ਵਿੱਚੋਂ ਛੇਕ ਦਿੱਤਾ। ਸੰਨ 1892 ਵਿੱਚ ਇਸ ਨੇ ਖਾਲਸਾ ਕਾਲਜ ਅੰਮ੍ਰਿਤਸਰ ਦੀ ਨੀਂਹ ਰੱਖੀ। ਇਸ ਵਿਦਵਾਨ ਪੁਰਖ ਨੇ ਕਿਤਾਬਾਂ ਤਾਂ ਘੱਟ ਲਿਖੀਆਂ ਹਨ, ਆਪਣੀ ਨਿਗਰਾਨੀ ਵਿੱਚ ਗੁਰਮਤਿ ਦੇ ਬੁਲਾਰੇ ਤੇ ਲਿਖਾਰੀ ਇਸ ਨੇ ਬਹੁਤ ਤਿਆਰ ਕਰ ਦਿੱਤੇ ਸਨ। ਸਾਧਵਾਦ ਅਤੇ ਅੰਧ ਭਗਤੀ ਵੱਲੋਂ ਮੋੜ ਕੇ ਸਿੱਖ ਸਮਾਜ ਨੂੰ ਵਿਗਿਆਨਕ ਤਰੀਕੇ ਨਾਲ ਸੋਚਣ ਸਮਝਣ ਲਈ ਇਸ ਨੇ ਤਿਆਰ ਕੀਤਾ। ਅੱਗੇ ਬਹੁਤ ਸਾਰੇ ਵਿਦਵਾਨ ਇਸ ਦੇ ਰਾਹ ਤੇ ਚੱਲ ਪਏ। ਇਸ ਦਾ ਸਮਾਂ ਸੀ 1849 ਤੋਂ ਲੈ ਕੇ 1998 ਤੱਕ। ਨੰਬਰ 20, ਗੁਰਮੁਖ ਸਿੰਘ ਮੁਸਾਫਰ, ਪਿਤਾ ਸਰਦਾਰ ਸੁਜਾਨ ਸਿੰਘ, ਪਿੰਡ ਅਧਵਾਲ, ਜ਼ਿਲ੍ਹਾ ਕੈਂਬਲਪੁਰ। ਗੁਰਮੁਖ ਸਿੰਘ ਵਿੱਦਿਆ ਹਾਸਲ ਕਰਕੇ ਮਾਸਟਰ ਲੱਗਿਆ। ਫਿਰ ਅਕਾਲੀ ਮੋਰਚਿਆਂ ਵਿੱਚ ਭਾਗ ਲੈਣ ਲੱਗ ਪਿਆ। ਗ੍ਰਿਫਤਾਰੀਆਂ ਹੋਈਆਂ, ਜੇਲ੍ਹਾਂ ਵਿੱਚ ਬੰਦ ਰਿਹਾ। ਸੰਨ 1930 ਵਿੱਚ ਇੱਕ ਸਾਲ ਲਈ ਅਕਾਲ ਤਖਤ ਦਾ ਜਥੇਦਾਰ ਵੀ ਰਿਹਾ। ਸ਼੍ਰੋਮਣੀ ਕਮੇਟੀ ਦਾ ਸਕੱਤਰ ਤੇ ਸ਼੍ਰੋਮਣੀ ਅਕਾਲੀ ਦਲ ਦਾ ਸਕੱਤਰ ਵੀ ਰਿਹਾ। ਤਿੰਨ ਵਾਰੀ ਲੋਕ ਸਭਾ ਦਾ ਮੈਂਬਰ ਬਣਿਆ। ਕੁਝ ਸਮੇਂ ਲਈ ਪੰਜਾਬ ਦਾ ਮੁੱਖ ਮੰਤਰੀ ਵੀ ਬਣਿਆ। ਅਸਲ ਵਿੱਚ ਮਨ ਕਰਕੇ ਇਹ ਸਾਹਿਤਕਾਰ ਸੀ। ਇਸ ਦੇ 9 ਕਾਵਿ ਸੰਗ੍ਰਹਿ, ਕਹਾਣੀਆਂ ਦੀਆਂ ਕਈ ਕਿਤਾਬਾਂ ਲਿਖੀਆਂ ਹੋਈਆਂ ਨੇ। ਇਸੇ ਤਰ੍ਹਾਂ ਵੇਖਿਆ ਸੁਣਿਆ ਗਾਂਧੀ ਤੇ ਵੇਖਿਆ ਸੁਣਿਆ ਨਹਿਰੂ ਕਿਤਾਬਾਂ ਵੀ ਇਸੇ ਗੁਰਮੁਖ ਸਿੰਘ ਦੀਆਂ ਲਿਖੀਆਂ ਹੋਈਆਂ ਨੇ। ਇਸ ਦਾ ਸਮਾਂ ਸੀ 1899 ਤੋਂ ਲੈ ਕੇ 1976 ਤੱਕ। ਹੁਣ ਆਹ ਜਿਹੜਾ ਹਿੱਸਾ ਹੈ, ਆਪਾਂ ਇੱਥੇ ਸਮਾਪਤ ਕਰਦੇ ਹਾਂ। ਹੋਰ ਵਿਦਵਾਨਾਂ ਬਾਰੇ ਵੀ ਤੁਹਾਨੂੰ ਜਾਣਕਾਰੀ ਬਹੁਤ ਦੇਵਾਂਗਾ, ਇਹ ਅਗਲੇ ਹਿੱਸਿਆਂ ਦੇ ਵਿੱਚ ਹੋਵੇਗੀ, ਕਿਉਂਕਿ 18-20 ਮਿੰਟਾਂ ਦਾ ਜਿਹੜਾ ਵਿਸ਼ਾ ਹੈ, ਟੌਪਿਕ ਹੈ, ਉਹ ਆਪਾਂ ਤਿਆਰ ਕਰਦੇ ਹਾਂ ਤਾਂ ਕਿ ਸੁਣਨ ਵਾਲੇ ਸਰੋਤੇ ਆਰਾਮ ਦੇ ਨਾਲ ਸੁਣ ਸਕਣ। ਹੋਈਆਂ ਭੁੱਲਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।